ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਆਏ ਹਾਂ ਸਬਜ਼ੀ ਮੰਡੀ ਸਬਜ਼ੀ ਦੀ ਵੀਡੀਓ ਬਣਾਉਣ ਦੇ ਲਈ। ਤਰੀਕ ਆ ਜਿਹੜੀ ਅੱਜ 19 ਫਰਵਰੀ ਤੇ 2025 ਹੋ ਗਈ ਆ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਜੁੜੇ ਆ ਜੀ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪ ਲਿਓ। ਤਾਂ ਵੀਡੀਓ ਕਰਦੇ ਆਪਾਂ ਸ਼ੁਰੂ।
ਮੋਗਾ ਮੰਡੀ 'ਚ ਅੱਜ ਬਾਈ ਜੀ ਪਿਆਜ਼ ਵਿਕ ਗਿਆ 35 ਤੋਂ 36 ਰੁਪਏ ਕਿਲੋ ਤੇ ਲਸਣ ਵਿਕ ਗਿਆ ਬਹੁਤ ਵਧੀਆ ਐਮਪੀ ਵਾਲਾ 90 100 ਦੇ ਆਸ-ਪਾਸ, ਅਦਰਕ 50 ਰੁਪਏ ਕਿਲੋ, ਮਿਰਚ 40 ਤੋਂ 45 ਰੁਪਏ ਤੇ ਟਮਾਟਰ ਵਿਕਿਆ ਬਾਈ ਜੀ 13 14 15 ਰੁਪਏ ਤੱਕ, ਟਿੰਡੀ ਵਿਕ ਗਈ ਆ 20 ਰੁਪਏ ਕਿਲੋ, ਸ਼ਿਮਲਾ ਮਿਰਚ 20 22 25 ਰੁਪਏ ਤੱਕ। ਮਟਰ ਬਾਈ ਜਿਹੜਾ ਪੈਨਸਲ ਲੋਕਲ ਬਹੁਤ ਜ਼ਿਆਦਾ ਵਧੀਆ ਅੱਜ ਮੰਦਾ ਹੋ ਗਿਆ, ਉਹ ਵਿਕਿਆ 20 ਰੁਪਏ ਤੋਂ ਲੈ ਕੇ 23 24 ਤੱਕ ਵਿਕ ਗਿਆ ਪੈਨਸਲ ਲੋਕਲ। ਜਿਹੜਾ ਅੰਮ੍ਰਿਤਸਰ ਵਾਲਾ ਸਿੰਗਲ ਤੜਾਈ ਆ ਮਟਰ, ਇਹ ਪੈਨਸਲ ਵਿਕਿਆ 14 15 16 ਰੁਪਏ ਨੈਟ। ਤੇ ਗੋਭੀ ਦੇ ਉਹੀ ਹਾਲਾਤ ਅੱਜ, ਚੰਗੀ ਤਾਂ 3 ਰੁਪਏ ਥੋੜੀ ਬਹੁਤ ਤੁਲ ਕੇ ਵਹਿ ਗਈ, ਬਾਕੀ ਉਹੀ 50 50 60 60 ਰੁਪਏ। ਸ਼ਲਗਮ ਵਿਕਿਆ 4 5 ਰੁਪਏ ਕਿਲੋ, ਧਨੀਆ ਵਿਕ ਗਿਆ ਵਾ 8 9 ਰੁਪਏ ਕਿਲੋ। ਬੰਦ ਗੋਭੀ ਬਈ ਜੀ ਅੱਜ ਵਿਕੀ ਆ 3 ਤੋਂ 4 ਰੁਪਏ ਤੱਕ ਵਿਕ ਗਈ, ਥੋੜਾ ਠੀਕ ਸੀ ਬਾਜ਼ਾਰ। ਬੈਂਗਣ 15 ਰੁਪਏ ਕਿਲੋ ਵਿਕ ਗਿਆ ਮੇਰੇ ਯਾਰ। ਪਾਪੜੀ ਮਿਰਚ 4 ਵਾਲੀ ਵਿਕ ਗਈ 30 ਤੋਂ 35 ਰੁਪਏ ਕਿਲੋ। ਅੱਜ ਆਲ ਓਵਰ ਬਾਜ਼ਾਰ ਮੰਦਾ ਹੋ ਗਿਆ ਫੇਰ। ਗਾਜਰ ਬਹੁਤ ਜ਼ਿਆਦਾ ਵਧੀਆ ਵਿਕ ਗਈ ਆ 5 ਤੋਂ 6 ਰੁਪਏ ਕਿਲੋ ਤੱਕ, 5-6 ਰੁਪਏ ਕਿਲੋ ਵਿਕ ਗਈ ਗਾਜਰ। ਭਰੋ ਭਰੋ ਭਰੋ। ਮੂਲੀ 4-5 ਰੁਪਏ ਵਿਕ ਗਈ ਆ। ਆਲੂ ਜਿਹੜਾ ਡਾਇਮੰਡ ਸੀਗਾ ਬਹੁਤ ਵਧੀਆ,
400 ਰੁਪਏ ਡਾਇਮੰਡ ਆ, ਅਰਨ 550 ਆ, 50 ਰੁਪਏ ਡਾਊਨ ਆ ਮਾਰਕੀਟ ਅੱਜ ਪੂਰੇ।
ਅੱਜ ਮਾਰਕੀਟ 50 ਰੁਪਏ ਡਾਊਨ ਸੀ ਤੇ ਡਾਇਮੰਡ 400 ਤੋਂ ਲੈ ਕੇ 450 ਤੱਕ।
ਇਹ 500, ਇਹ ਪੱਕੀ ਛਿੱਲ 550,
ਅਰਨ 500, ਪੱਕੀ ਛਿੱਲ ਅਰਨ 550 ਵਿਕ ਗਿਆ।
LR 600 ਤੇ 650 ਵਿਕਿਆ ਜੀ।
LR 600 ਤੋਂ ਬਹੁਤ ਟੌਪ ਦਾ 650 ਰੁਪਏ ਵਿਕਿਆ ਵਾ।
ਇਹ 550 ਜੀ।
ਆ 550 ਵਿਕਿਆ, ਥੋੜਾ ਜਿਹਾ ਹਲਕਾ ਹੀ ਮਾਲ ਆ। ਤੇ ਆਲ ਓਵਰ ਬਾਜ਼ਾਰ ਅੱਜ 50 ਰੁਪਏ ਮੰਦਾ ਸੀਗਾ ਆਲੂ ਦਾ। ਆਮਦ ਹੁਣ ਤੇਜ਼ ਹੋ ਗਈ ਆ, ਪਟਾਈਆਂ ਚੱਲ ਪਈਆਂ, ਤਕਰੀਬਨ ਮਾਲ ਸਾਰਾ ਚੱਲ ਪਿਆ ਹੁਣ ਇੱਕ ਵਾਢਿਓ ਤੇ ਬਾਕੀ ਪੱਕੀ ਪਟਾਈ ਤੇ ਖੜਦਾ ਬਾਜ਼ਾਰ। ਬਾਕੀ ਹੋਰ ਸਾਰੇ ਵੀਰ ਠੀਕ ਠਾਕ ਹੋ? ਬਾਕੀ ਨੂੰ ਵੀਡੀਓ ਨੂੰ ਲਾਇਕ, ਸ਼ੇਅਰ ਤੇ ਕਮੈਂਟ ਕਮੈਂਟ ਕਰਦੇ ਰਿਹਾ ਕਰੋ, ਇਹਨੇ ਨਾਲ ਹੌਸਲਾ ਮਿਲਦਾ ਵੀਰਾਂ ਭਰਾਵਾਂ ਦੇ ਨਾਲ।